ਵੇਸਟੇਜ ਕਰਨਾ ਬੈਟਰ ਹੈ। ਬੰਦਾ ਕਹਿੰਦਾ ਵੀ ਜੇ ਮੰਨ ਲਓ ਜਿੱਦਾਂ ਇਹਨਾਂ ਨੇ ਦੱਸਿਆ ਸੀ ਵੀ ਫੋਨ ਕਿਹੜੀ ਤੋਂ, ਮੰਨ ਲਓ ਆਪਾਂ ਕਹਿੰਦੇ ਵੀ ਮੈਂ ਕਾਰ ਬਦਲਣੀ ਹੈ, 5 ਲੱਖ ਦੀ ਕਾਰ ਵੇਚ ਕੇ 5 ਹੋਰ ਪਾ ਲਿਆ, ਤੇ ਜੇ 5 ਦੀ ਉਹ ਰੱਖ ਲਓ, ਜੇ ਪੇਪਰ ਸਹੀ ਹੈ ਤਾਂ ਉਹ 5 ਨੂੰ ਯੂਜ਼ ਕਰ ਲਓ। ਮੈਂ ਹੁਣ ਅੱਜ ਸੋਚਦਾ ਸੀ ਕਿ ਜਦੋਂ ਗਾਉਣਾ ਸ਼ੁਰੂ ਕਰਿਆ 2000 ਦੇ ਆਸ-ਪਾਸ ਤਾਂ 2003-4 ਚ ਮੈਨੂੰ ਲੱਗਦੀ ਹੈ ਜਿਹੜੇ ਸ਼ੇਅਰ ਸੀ ਰੁਪਈਆਂ ਚ ਹੁੰਦੇ ਸੀ, ਇਹ ਟਾਟਾ ਦਾ ਲੈ ਲਓ 10 ਰੁਪਏ ਦਾ, 20 ਦਾ, ਕਿਸੇ ਦਾ 25 ਦਾ, ਏਦਾਂ।
ਭਾਈ, ਇੱਕ ਮਿੰਟ, ਆਪਾਂ ਨੂੰ ਸਵਾਲ ਪੁੱਛਣਾ।
ਅੱਜ ਉਹ 5000 ਦਾ। ਤੇ ਜੇ ਉਦੋਂ ਦੋ ਚਾਰ ਖਾੜਿਆਂ ਦੇ ਇੱਧਰ ਕਰੇ ਹੁੰਦੇ ਤਾਂ ਹੁਣ ਨੈੱਟ ਤੇ ਗਾਣੇ ਪਾਉਣ ਦੀ ਵਿਆਹ 'ਚ ਨੱਚਣ ਦੀ ਲੋੜ ਨਹੀਂ। ਪਰ ਹੁਣ ਸਾਨੂੰ ਸਾਡੀ ਮਜਬੂਰੀ ਹੈ ਵੀ ਅਸੀਂ ਉਦਾਂ ਦੇ ਬਣੇ ਨਹੀਂ ਫਾਰਮੈਟ।
ਭਾਈ, ਇੱਕ ਚੀਜ਼ ਆ ਜਿੱਦਾਂ ਤੁਸੀਂ ਗੱਲ ਕਹੀ।
ਬਾਈ, ਤੁਸੀਂ ਨਾ ਇੱਕ ਗੱਲ ਕਹੀ ਸੀ ਕਿ ਅਸੀਂ ਨਾ ਪਿੰਡ ਵਾਲੇ ਜ਼ਮੀਨਾਂ ਨਾਲ ਅਸੀਂ ਜ਼ਿਆਦਾ ਜੁੜੇ ਹੁੰਦੇ ਹਾਂ, ਇਨਵੈਸਟਮੈਂਟ ਸਾਡੀ ਕਿਤੇ ਨਾ ਕਿਤੇ ਉਧਰ ਹੀ ਹੁੰਦੀ ਹੈ ਵੀ ਯਾਰ ਜ਼ਮੀਨ ਲੈ ਲਈ ਉੱਧਰ।
ਨਹੀਂ, ਪਰ ਹੁਣ ਆਪਾਂ ਜ਼ਮੀਨ ਲਵਾਂਗੇ ਤੇ ਜ਼ਮੀਨਾਂ ਵੈਸੇ ਘਟ ਗਈਆਂ। ਤੁਸੀਂ ਸਮਝੋ, ਕਾਰਪੋਰੇਟ ਨੂੰ ਸਮਝੋ, ਕਾਰਪੋਰੇਟ ਵਰਲਡ ਬੜਾ ਡਿਫਰੈਂਟ ਹੈ।
ਮਹਿੰਗੀਆਂ ਵੀ ਹੋ ਗਈ ਭਾਈ।
ਅਸੀਂ ਥੋੜੀ ਚੱਲਦੇ ਹਾਂ, ਇਹ ਸਾਨੂੰ ਚਲਾਉਂਦਾ।
ਬੇਸ਼ੱਕ।
ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਇਨਵੈਸਟਮੈਂਟ ਦਾ ਤਰੀਕਾ ਅਸੀਂ ਵੀ ਬਦਲ ਲਿਆ, ਉਹਨਾਂ ਨੇ ਤਾਂ ਕਰਨਾ ਹੈ।
ਬਿਲਕੁਲ।
ਜਿੱਥੇ ਫਸਲ ਹੁੰਦੀ ਹੈ ਉੱਥੇ ਪੱਥਰ ਲਾਤਾ, ਜਿੱਥੇ ਫਸਲ ਨਹੀਂ ਹੁੰਦੀ ਉਹ ਵਿਹਲੀ ਪਈ ਹੈ। ਇੱਥੋਂ ਪਠਾਨਕੋਟ ਤੱਕ ਕੱਚੀਆਂ ਪਹਾੜੀਆਂ, ਉੱਥੇ ਵਸਾਉਂਦੇ ਨਾ ਕਲੋਨੀਆਂ, ਨਾਲੇ ਪਹਾੜਾਂ 'ਚ ਸੋਹਣੀਆਂ ਲੱਗਣੀਆਂ ਸੀ। ਆਹ ਜਿਹੜੀ ਉਪਜਾਊ ਪੱਟੀ ਹੈ ਖਾ ਲਈ ਆਪਾਂ ਨੇ। ਚੰਡੀਗੜ੍ਹ ਨਾਲ ਰਲ ਗਿਆ ਖਰੜ, ਖਰੜ ਮੋਰਿੰਡੇ ਕੋਲ ਚਲੇ ਗਿਆ, ਗਾਂਹ ਸਾਹਨੇ ਵਾਲਾ ਆ ਗਿਆ। ਸੜਕ ਸਾਰੀ ਕਵਰ ਹੈ, ਕਿਤੇ ਖਾਲੀ ਦਿਖਦਾ ਖੇਤ?
ਬਿਲਕੁਲ।
ਉਹ ਅਸੀਂ ਪੱਥਰ ਬੀਜ ਲਿਆ, ਇਹ ਗਲਤੀ ਹੈ। ਪਰ ਆਪਾਂ ਕਹਿੰਦੇ ਵੀ ਸਾਡਾ ਕਿੱਲਾ ਹੋ ਗਿਆ ਫਿਲਹਾਲ 2 ਕਰੋੜ ਦਾ। ਅੱਗੇ ਜਿਹੜੀ ਮੋਹਾਲੀ ਬੱਚਿਆਂ ਨੇ ਕਹਿਣਾ ਵੀ ਕੋਠੀ ਤਾਂ ਮੋਹਾਲੀ ਲੈ ਕੇ ਦੇ ਬਾਪ, ਉਹ 6 ਕਰੋੜ ਦੀ ਹੈ। ਸੋ ਸਾਡਾ ਮੁੱਖ ਕਿੱਤਾ ਖੇਤੀ ਸੀ। ਅਸੀਂ ਖੇਤੀ 'ਚ ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ, ਜਿੱਦਾਂ ਸਟਾਕ ਵਾਲੇ ਨਵੇਂ ਮੁੰਡੇ ਆ, ਜਾਂ ਅਸੀਂ ਕਿਸੇ ਐਪ 'ਚ ਇਨਵੈਸਟ ਕਰੀਏ, ਜਾਂ ਅਸੀਂ ਕੋਈ ਨਵੇਂ ਬੱਚੇ ਜਿਹੜੇ ਰਿਸਰਚਰ ਆ ਉਹਨਾਂ ਦੀ ਟੀਮਾਂ ਬਣਾ ਕੇ ਕੰਮ ਕਰੀਏ, ਜਾਂ ਅਸੀਂ ਪ੍ਰੋਸੈਸਿੰਗ ਪਲਾਂਟ ਲਾਈਏ, ਸਾਡਾ ਬਾਗ ਹੈ, ਆਪਦਾ ਜੂਸ ਤਿਆਰ ਕਰਕੇ ਆਨਲਾਈਨ ਵੇਚੀਏ। ਸਾਨੂੰ ਫਾਰਮੈਟ ਬਦਲਣਾ ਪੈਣਾ ਹੈ ਨਾ, ਵੀ ਅਸੀਂ ਉੱਦਾਂ ਸਟਿਕ ਨਹੀਂ ਰਹਿ ਸਕਦੇ ਜਿੱਦਾਂ ਸਾਡੇ ਪਰਿਵਾਰ ਸੀ।
ਮਾਨ ਸਾਹਿਬ।
ਭਾਈ, ਇੱਕ ਚੀਜ਼ ਆ, ਜਿੱਦਾਂ ਕਿ ਤੁਸੀਂ ਕਿਹਾ ਕਿ ਮੈਂ ਵੀ ਅਵੇਅਰ ਨਹੀਂ ਸੀ ਅੱਜ ਤੋਂ ਬਹੁਤ ਸਾਲ ਪਹਿਲਾਂ, ਹਨਾ?
ਮੈਂ ਉਹੀ ਤੁਹਾਨੂੰ ਦੱਸਿਆ ਵੀ ਜੇ ਉਦੋਂ ਮੰਨ ਲਓ ਉਦੋਂ ਜੇ ਆਪਾਂ 20 ਸਾਲ ਪਹਿਲਾਂ ਸਟਾਕ 'ਚ ਆ ਜਾਂਦੇ ਤਾਂ ਮੈਨੂੰ ਲੱਗਦੀ ਹੈ ਵੀ ਆਪਾਂ ਬਹੁਤ ਵੱਡਾ ਬਿਜ਼ਨਸ ਕਰ ਲੈਂਦੇ।
ਹਾਂ ਹਾਂ, ਮੇਰਾ ਸਵਾਲ ਇਹੀ ਹੈ ਕਿ ਜਿੱਦਾਂ ਹੁਣ ਆਹ ਪਲੇਟਫਾਰਮ ਆ, ਹਨਾ, ਇਹ ਐਪ ਦਾ ਬਹੁਤ ਲੋਕਾਂ ਨੂੰ ਐਜੂਕੇਸ਼ਨ ਨਹੀਂ ਇਸ ਬਾਰੇ ਕਿ ਕਿਵੇਂ ਇਨਵੈਸਟ ਕਰਨਾ, ਕਿੱਥੇ ਕਰਨਾ।
ਨਹੀਂ, ਇਹਨਾਂ ਨੇ ਹੁਣ ਬਹੁਤ ਅੱਛਾ ਬਣਾਤਾ ਨਾ, ਇਹਨਾਂ ਨੇ ਐਪ ਵੀ ਬਣਾਤਾ।
ਹਾਂ, ਇਹਨਾਂ ਹਾਂ ਹਾਂ,
ਐਪ 'ਚ ਵੀ ਤੁਸੀਂ ਆਪਣੀ ਮਰਜ਼ੀ ਨਾਲ ਵੀ ਖੇਡ ਸਕਦੇ ਹੋ, ਤੁਸੀਂ ਇਹਨਾਂ ਦੀ ਟੀਮ ਨਾਲ ਵੀ ਖੇਡ ਸਕਦੇ ਹੋ।
ਐਜੂਕੇਟ ਹੋ ਸਕਦੇ, ਪਤਾ ਲੱਗ ਸਕਦਾ ਵੀ ਕਿਵੇਂ ਕਰ।
ਹਾਂ, ਇਹਨਾਂ ਨੇ ਕਲਾਸਾਂ ਲਾਇਆ ਕਰਨੀਆਂ, ਇਹ ਆਨਲਾਈਨ ਵੀ ਕਲਾਸਾਂ ਸ਼ੁਰੂ ਕਰਨਗੇ, ਜ਼ੂਮ ਕਲਾਸਿਸ ਵੀ ਸ਼ੁਰੂ ਕਰਨਗੇ, ਫ੍ਰੀ 'ਚ ਹੋਣਗੀਆਂ, ਸਾਰਾ ਕੁਝ ਫ੍ਰੀ।
ਹਾਂ ਹਾਂ ਹਾਂ, ਮੇਨ ਚੀਜ਼ ਇਹ ਹੈ ਕਿ ਲੋਕਾਂ ਨੂੰ ਪਤਾ ਹੈ।
ਦੇਖੋ, ਬਿਜ਼ਨਸ ਤਾਂ ਹਰ ਬੰਦਾ ਕਰਦਾ ਹੈ, ਪਰ ਇੱਕ ਬਿਜ਼ਨਸਮੈਨ ਦਾ ਇਨਸਾਨ ਚੰਗਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ। ਹੂੰ
ਜੇ ਇੱਕ ਬਿਜ਼ਨਸਮੈਨ ਕਹਿੰਦਾ ਵੀ ਮੈਂ ਤਾਂ ਆਪਦਾ ਕਮਿਸ਼ਨ ਲੈ ਲੈਣਾ, ਪਰ ਤੁਹਾਨੂੰ ਉਹ ਪੜਾਉਣਾ ਨਹੀਂ ਚਾਹੁੰਦਾ ਕਿਉਂਕਿ ਉਹਨੇ ਤਾਂ ਤੁਹਾਡੇ ਤੋਂ ਕੰਮ ਲੈਣਾ, ਬਟ ਇਹ ਤੁਹਾਨੂੰ ਪੜਾਉਣਾ ਵੀ ਚਾਹੁੰਦੇ ਆ।
ਜੀ। ਹੂੰ ਹੂੰ ਹੂੰ।
ਇਹ ਨਹੀਂ ਕਹਿੰਦੇ ਵੀ ਤੁਸੀਂ ਇਹਨਾਂ ਨਾਲ ਇਨਵੈਸਟਮੈਂਟ ਕਰੋ, ਇਹ ਕਹਿੰਦੇ ਤੁਸੀਂ ਜਿੱਥੇ ਮਰਜ਼ੀ ਕਰੋ, ਸਾਤੋਂ ਸਿੱਖ ਕੇ ਲੈ ਜਾਓ, ਹੈਨਾ।
ਅੱਛਾ, ਹਾਂ।
ਸੋ ਮਾਨ ਸਾਹਿਬ, ਬੁੱਕ ਵੀ ਲਾਂਚ ਹੋਈ ਹੈ ਨਾ, ਮੈਂ ਦੇਖਿਆ ਕਿ ਮੈਂ
ਨਹੀਂ, ਮੈਂ ਕਰਨੀ ਨਹੀਂ ਸੀ, ਸੱਚੀ ਸਹੁੰ ਤੇਰੀ ਸੱਚੀ। ਇਹ ਚੱਕ ਕੇ ਲਿਆ ਸ਼ਰਮਾ ਜੀ ਘਰੋਂ, ਮੈਂ ਨਹੀਂ,
ਪਰ ਮੈਨੂੰ ਖੁਸ਼ੀ ਹੈ ਵੀ ਚਲੋ ਵੀ ਕੋਈ ਤਾਂ ਇਦਾਂ ਦਾ ਕਲਾਕਾਰ ਹੈਗਾ ਜਿਹਦਾ
ਹੁਣ ਤਾਂ
ਮੈਂ ਕਲਾਕਾਰ ਹੈ ਹੀ ਨਹੀਂ ਸੀ।
ਅੱਖਰਾਂ ਨਾਲ ਪਿਆਰ ਆ।
ਦੇਖੋ, ਕਲਾ ਤਾਂ ਸਾਰੀ ਉਮਰ ਹੀ ਨਹੀਂ ਆਉਂਦੀ ਬੰਦੇ ਨੂੰ, ਜਿੰਨੀ ਮਰਜ਼ੀ ਮਿਹਨਤ ਕਰ ਲੈ।
ਹਾਂ,
ਕਲਾ ਦੀ ਤਾਂ ਪਹਿਲੀ ਪੌੜੀ ਨਹੀਂ ਚੜ੍ਹ ਹੁੰਦਾ, ਸਿੱਖੀ ਜਾਂਦੇ ਅਜੇ। ਅਜੇ ਤਾਂ ਇੰਨੇ ਸਾਰੇ ਹਾਸਲ ਕਰੀਏ, ਗਾਉਣਾ ਤਾਂ ਅਜੇ ਹੈ ਅੱਗੇ ਜਾ ਕੇ। ਜਿੱਥੋਂ ਤੱਕ ਕਾਰ ਦੀ ਗੱਲ ਹੈ, ਕਾਰਾਂ ਦਾ ਇਹਨਾਂ ਦਾ ਵਪਾਰ ਆ, ਕਾਰ ਇਹ ਦੇ ਦਿੰਦੇ ਸਾਨੂੰ, ਸਾਡੇ ਕੋਲ ਕਾਰ ਹੈ ਨਹੀਂ ਆਪਣੀ।
ਮਾਨ ਸਾਹਿਬ, ਬੁੱਕ ਦੀ ਗੱਲ ਹੈ, ਪੰਜਾਬੀ ਨਾਲ ਵੀ ਬਹੁਤ ਮੁਹੱਬਤ ਹੈ ਤੇ ਉਰਦੂ ਨਾਲ ਵੀ ਬਹੁਤ ਮੁਹੱਬਤ ਹੈ। ਇਹ ਉਰਦੂ ਦੇ ਵਿੱਚ ਲਿਖੀ?
ਨਹੀਂ, ਉਰਦੂ ਦਾ ਮੰਤਵ ਇਹ ਨਹੀਂ ਵੀ ਮੈਂ ਉਰਦੂ ਲਿਖਦਾ, ਉਹ ਜਿੱਦਾਂ ਇਹ ਨਾ ਪ੍ਰਭਾਵ ਹੁੰਦਾ ਬਚਪਨ ਤੋਂ। ਪੰਜਾਬੀ ਤਾਂ ਮੈਂ ਹੈ ਹੀ।
ਬਿਲਕੁਲ।
ਮੈਂ ਪੰਜਾਬੀ ਨੂੰ ਪਿਆਰ ਕਰਦਾ, ਮੇਰੇ ਸਰਹੱਦ ਤੋਂ ਪਾਰ ਵਾਲਿਆਂ ਨੂੰ ਮੈਂ ਹਮੇਸ਼ਾ ਉਹਨਾਂ ਦੀ ਵੀ ਗੱਲ ਕਰਦਾ, ਉਹਨਾਂ ਲਈ ਸਪੈਸ਼ਲ ਗਾਣਾ ਲਿਖਦਾ। ਜਦੋਂ ਤੁਸੀਂ ਬਚਪਨ ਤੋਂ ਕੀ ਕੀ ਸੁਣਦੇ ਹੋ? ਪੰਜਾਬੀ ਗੀਤ ਵੀ ਸੁਣਦੇ ਰਹੇ ਹਾਂ। ਜਿਹੜਾ ਫਿਲਮਾਂ ਦਾ ਸੰਗੀਤ ਸੀ, ਉਹਦੇ 'ਚ ਵੀ ਸਾਰੇ ਪੰਜਾਬੀ ਸੀ। ਮਦਨ ਮੋਹਨ ਸਾਹਿਬ ਹੋ ਗਏ, ਓਪੀ ਨਈਅਰ ਸਾਹਿਬ ਹੋ ਗਏ, ਪੰਜਾਬੀ ਫਿਲਮਾਂ ਦੇ ਜਿਹੜੇ ਅਦਾਕਾਰ ਸੀ ਉਹ ਵੀ ਪੰਜਾਬੀ ਸੀ, ਉਹ ਵੀ ਪ੍ਰਭਾਵ ਸੀ। ਫਿਰ ਉਹਨਾਂ ਦੇ ਗਾਣੇ ਵੀ ਸੁਣਦੇ ਸੀ, ਉਹ ਹਿੰਦੀ 'ਚ ਹੁੰਦੇ ਸੀ। ਫਿਰ ਜਗਜੀਤ ਸਿੰਘ ਨੂੰ ਵੀ ਸੁਣਦੇ ਸੀ। ਫਿਰ ਅਸੀਂ ਉੱਧਰਲੇ Punjab ਵਾਲਿਆਂ ਨੂੰ ਵੀ ਸੁਣਦੇ ਹਾਂ, ਨੁਸਰਤ ਸਾਹਿਬ ਹੋ ਗਏ, ਗੁਲਾਮ ਅਲੀ ਸਾਹਿਬ। ਤਾਂ ਉਹ ਇੱਕ ਪਿਆਰ ਸੀ, ਤਾਂ ਉਹ ਹੌਲੀ ਹੌਲੀ ਗਜ਼ਲਾਂ ਦਾ ਇੱਕ ਸ਼ੌਕ ਪੈ ਗਿਆ। ਇਹ ਵੀ ਇੱਕ ਬਣ ਗਈ ਲਿਖਤ ਦੀ ਵੀ ਜਿਹੜੇ ਬੰਦੇ ਸਾਡੀ ਭਾਸ਼ਾ ਨਹੀਂ ਸੁਣਦੇ, ਚੱਲ ਇਹਦੇ 'ਚ ਆਪਣੀ ਗੱਲ ਦਿਲ ਦੀ ਸੁਣਾ ਦਈਏ, ਗੱਲ ਤਾਂ ਟੁੱਟੇ ਦਿਲ ਦੀ ਹੈ।
ਵਾਹ, ਵਧੀਆ, thank you.